ਆਹ ਕੀ ਕੰਮ ਕੀਤਾ ਇਹਨਾਂ ਨੇ? ਸਾਰੀ ਪੈਲੀ ਭਾਬੀ ਦੇ ਨਾਂ ਕਰਵਾਤੀ ਆ। ਸੈਨ ਵੀ ਮੰਮੀ ਦੇ ਹੋਏ ਆ। ਮੈਨੂੰ ਨਹੀਂ ਲੱਗਦਾ ਮੰਮੀ ਨੇ ਸਾਈਨ ਕੀਤੇ ਹੋਣੇ ਆ। ਜ਼ਰੂਰ ਇਹਨੇ ਬਦੋ ਬਦੀ ਕਰਾਏ ਹੋਣੇ ਆ ਧੱਕੇ ਨਾਲ ਹੀ।
ਜਾ ਦੱਸ ਦੇ ਤੈਨੂੰ ਦੱਸਣਾ ਵਾ, ਮੈਂ ਨਹੀਂ ਡਰਦੀ ਕਿਸੇ ਕੋ ਵੀ, ਜਾ ਕਰਵਾਈ ਪੈਲੀ ਨਾ।
ਦੱਸਣ ਲੱਗੀ ਆ, ਨਾਲ ਪਤਾ ਲੱਗੂਗਾ ਕਿੰਨੀਆਂ ਕਿ ਤੂੰ ਚੋਰੀਆਂ ਕਮਾਉਂਦੀ ਫਿਰਦੀ ਆ।
ਕੀ ਕਰ ਲੋਗੇ? ਕਮਾਉਂਦੀ ਫਿਰਦੀ ਆ, ਪਰ ਮੈਂ ਤੇਰੇ ਵਾਂਗੂ ਨਹੀਂ ਨਾ ਕਰਦੀ।
ਮੈਂ ਕੁਛ ਨਹੀਂ ਕੀਤਾ, ਮੈਂ ਤਾਂ ਹੀ ਮੰਗ ਕੇ ਖੜਿਆ ਸੀ। ਤੇਰੇ ਵਾਂਗ ਏਡੇ ਵੱਡੇ ਵੱਡੇ ਕਾਰਨਾਮੇ ਨਹੀਂ ਕੀਤੇ।
ਜਾ ਜਾ ਦੱਸ ਜਾ ਕੇ ਮੰਮੀ ਉਹਨਾਂ ਨੂੰ, ਆਵਾਜ਼ ਮਾਰ ਲਾ, ਉੱਧਰ ਬੈਠੇ ਆ।
ਲੱਗੀ ਮਾਰਨ, ਨਾਲ ਖਰਨੀ ਨਾਲ ਕਾਗਜ਼ ਵੀ ਪਤਾ ਲੱਗੇਗਾ ਉਹਨਾਂ ਨੂੰ ਵੀ।
ਚੱਲ ਕੋਈ ਗੱਲ ਨਹੀਂ, ਮਿਲ ਗਿਆ ਨਾ ਚਾਹ ਪਾਣੀ, ਹੁਣ ਲੈ ਲਿਓ ਚਾਹ ਪਾਣੀ ਫਿਰ ਮੇਰੇ ਕੋਲੋਂ।
ਫੇਰ ਪੀ ਲਾਂਗੇ, ਕੋਈ ਗੱਲ ਨਹੀਂ, ਅਸੀਂ ਅੱਗੇ ਵੀ ਪੀਂਦੇ ਹੀ ਆ ਤੇਰੇ ਕੋਲ ਤੇ ਲੈਂਦੇ।
ਜਦੋਂ ਧੱਕੇ ਮਾਰ ਕੇ ਬਾਹਰ ਕੱਢਿਆ ਨਾ, ਫਿਰ ਤੁਹਾਨੂੰ ਪਤਾ ਲੱਗ ਜਾਊਗਾ।
ਬੜੀ ਤੂੰ ਬਣਾ ਬਣਾ ਕੇ ਮੈਨੂੰ ਚਾਹ ਪਿਆਲਣ ਡਈ ਆ ਹੁਣ ਤਾਂ ਕਦੀ ਪ-
ਇਹ ਘਰ ਸਾਡਾ ਕਿ ਤੇਰਾ ਵਾ? ਤੂੰ ਧੱਕੇ ਮਾਰ ਜੇ ਨਾ ਮਰਜ਼ੀ ਆਏ ਭਾਵੇਂ ਘਰ ਤੇ ਸਾਡਾ ਹੀ ਆ।
ਹੁਣ ਮੇਰੇ ਨਾਮ ਹੈ ਡੈਡੀ ਜੀ ਸਭ ਕੁਝ, ਠੀਕ ਆ ਨਾ?
ਘਰੋਂ ਨਹੀਂ ਕੱਢ ਸਕਦੀ ਤੂੰ।
ਕਿਉਂ ਨਹੀਂ ਕੱਢ ਸਕਦੀ ਮੈਂ?
ਘਰੋਂ ਤੂੰ ਕਿੱਦਾਂ ਕਰ ਲੇਂਗੀ?
ਸਭ ਕੁਝ ਮੇਰੇ ਨਾਮ ਆ, ਠੀਕ ਹੈ ਨਾ? ਫੜਾ ਇੱਧਰ ਕਾਗਜ਼ ਮੇਰੇ।
ਕਿੱਡੀ ਔਖੀ ਪੈਂਦੀ ਆ ਕਿੱਡੀ ਹੈ ਕਿ ਤੈਨੂੰ ਮਾਸਾ ਚੜੀ ਲੱਥੀ ਕਿਤੇ ਪਿਛਲਿਆਂ ਦਾ ਵੀ ਕਿਤੇ ਕਰ ਲਿਆ ਕਰ, ਮੈਨੂੰ ਕੋਈ ਕੀ ਕਹੇਗਾ ਮੈਨੂੰ।